ਬਠਿੰਡਾ ਦੇ ਮਾਡਲ ਟਾਊਨ ਫੇਸ ਥ੍ਰੀ ਵਿਖੇ ਕੁਝ ਪਲਾਟਾਂ ਦਾ ਕਬਜ਼ਾ ਲੈਣ ਪਹੁੰਚੀ B D A. ਕੁਝ ਲੋਕਾਂ ਨੇ ਕਿਹਾ, ਇਹ ਪਲਾਟ ਸਾਡੇ, ਗਲਤ ਨਿਸ਼ਾਨਦੇਹੀ ਤੇ ਇਹਨਾਂ ਵੱਲੋਂ ਕੀਤੀ ਜਾ ਰਹੀ ਹੈ ਕਾਰਵਾਈ। ਦੱਸ ਦਈਏ ਕਿ ਅੱਜ ਬਠਿੰਡਾ ਦੇ ਫੇਸ ਥ੍ਰੀ ਵਿਖੇ B D A the team S D M ਦੀ ਅਗਵਾਈ ਦੇ ਵਿੱਚ ਜੇ ਸੀ ਬੀ ਮਸ਼ੀਨ ਲੈ ਕੇ ਪਹੁੰਚੀ ਅਤੇ ਭਾਰੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਉਹਨਾਂ ਦੇ ਨਾਲ ਤੈਨਾਤ ਸੀ। ਜਿਸ ਜਗ੍ਹਾ ਦੇ ਉੱਤੇ, ਜਿਹੜੇ ਪਲਾਟ ਦੇ ਉੱਤੇ ਇਹਨਾਂ ਵੱਲੋਂ ਅੱਜ ਕਬਜ਼ਾ ਲੈਣਾ ਸੀ, ਐਸ ਡੀ ਐਮ ਵੱਲੋਂ ਇਸ ਪਲਾਟ ਦਾ ਖਸਰਾ ਨੰਬਰ ਹੋਰ ਦੱਸਿਆ ਜਾ ਰਿਹਾ ਹੈ, ਲੇਕਿਨ ਜਿਹੜੇ ਲੋਕ ਇਸ ਦੇ ਆਪਣੇ ਆਪ ਨੂੰ ਮਾਲਕ ਦੱਸਦੇ ਹਨ, ਉਹਨਾਂ ਦਾ ਕਹਿਣਾ ਹੈ ਕਿ ਸਾਡੇ ਪਲਾਟ ਦਾ ਜਿਹੜਾ ਖਸਰਾ ਨੰਬਰ ਹੈ ਉਹ ਹੋਰ ਹੈ ਤੇ ਇਹਨਾਂ ਵੱਲੋਂ ਗਲਤ ਕਾਰਵਾਈ ਕੀਤੀ ਜਾ ਰਹੀ ਹੈ। ਦੇਖ ਲਓ ਤਸਵੀਰਾਂ ਦੇ ਵਿੱਚ, ਅੱਜ B D A ਦੇ ਅਧਿਕਾਰੀ ਐਸ ਡੀ ਐਮ ਦੀ ਅਗਵਾਈ ਦੇ ਵਿੱਚ ਬਠਿੰਡਾ ਦੇ ਮਾਡਲ ਟਾਊਨ ਫੇਜ਼ ਥ੍ਰੀ ਵਿਖੇ ਪਹੁੰਚੇ ਅਤੇ ਉਹਨਾਂ ਵੱਲੋਂ ਦੋ ਪਲਾਟਾਂ ਦਾ ਜਿਹੜਾ ਅਮ, ਅਮ, ਆਪਣਾ ਦੋ ਖਸਰਾ ਨੰਬਰ ਦਾ ਜਿਹੜਾ ਹੈਗਾ ਕਬਜ਼ਾ ਲਿਆ ਗਿਆ। ਲੇਕਿਨ ਦੂਜੇ ਪਾਸੇ ਜਿਹੜੇ ਇਸ ਪਲਾਟ ਦੇ ਆਪਣੇ ਆਪ ਨੂੰ ਮਾਲਕ ਦੱਸਦੇ ਨੇ, ਉਹਨਾਂ ਦਾ ਕਹਿਣਾ ਕਿ ਸਾਡੇ ਵੱਲੋਂ ਸੁਪਰੀਮ ਕੋਰਟ 'ਚ ਜੋ ਇਹਨਾਂ ਵੱਲੋਂ ਅ, ਆਪਣੇ ਜਿਹੜੇ ਕੇਸ ਸੀ ਉਹ ਸਾਰੇ ਕੁਐਸ਼ ਹੋ ਹੋ ਚੁੱਕੇ ਹਨ ਅਤੇ ਇਸ ਟਾਈਮ ਹਾਈ ਕੋਰਟ ਦੇ ਵਿੱਚ ਜਿਹੜਾ ਹੈਗਾ ਉਹਨਾਂ ਦਾ ਇਹ ਮਾਮਲਾ ਚੱਲ ਰਿਹਾ। ਉਹਨਾਂ ਦਾ ਕਹਿਣਾ ਹੈ ਕਿ ਜੋ ਆਪਣਾ ਜਿਸ ਪਲਾਟ ਦੀ ਇਹਨਾਂ ਵੱਲੋਂ ਜਿਹੜੀ ਅੱਜ ਇਹਨਾਂ ਵੱਲੋਂ ਆਪਾਂ ਢਾਹ ਢਵਾਈ ਕਰਨੀ ਹੈ, ਉਹਦਾ ਖਸਰਾ ਨੰਬਰ ਹੋਰ ਹੈ, ਲੇਕਿਨ ਇਹਨਾਂ ਵੱਲੋਂ ਸਾਡੇ ਪਲਾਟ ਦੇ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ। ਇਸ ਨੂੰ ਲੈ ਕੇ ਉਹ ਹਾਈ ਕੋਰਟ ਦੇ ਵਿੱਚ ਜਾਣਗੇ ਅਤੇ ਅਧਿਕਾਰੀਆਂ ਨੂੰ ਵੀ ਉੱਥੇ ਤਲਬ ਕਰਨਗੇ।
ਨਹੀਂ ਸਰ, ਕਿਹੜਾ ਕਿਹੜੇ ਨੰਬਰ
ਸਾਡੀ ਸਾਡੀ ਮਾਲਕੀ ਆ, ਸਾਡਾ ਇੰਤਕਾਲ ਹੋ ਗਿਆ, ਅਸੀਂ ਕਬਜ਼ਾ ਲੈ ਲਿਆ, ਐਕੁਜੀਸ਼ਨ ਹੋ ਗਈ, ਸਾਰਾ ਕੁਝ ਹੋ ਗਿਆ, ਤੁਸੀਂ ਧੱਕਾ ਨਾ ਕਰੋ।
ਨਹੀਂ ਨਹੀਂ ਸਰ,
ਸਰ, ਕੋਈ ਸਰ
ਅੱਠ ਦਿਨਾਂ ਦਾ ਸਾਨੂੰ ਸਾਰੇ ਇੱਕ ਇੱਕ ਕਰਕੇ ਗੱਲ ਕਰੋ, ਜਿਹੜੀ ਗੱਲ ਸਮਝ ਨਹੀਂ ਆਈ।
ਆ ਦੇਖੋ ਸਰ, ਦੋ ਨੂੰ ਮਿਲਿਆ ਹੋਇਆ।
ਤੁਹਾਨੂੰ ਵੀ
Give us eight days period so that we just status quo ਹੋਇਆ ਹੋਇਆ ਹੈ।
find Certain document ਕਾਹਦਾ ਹੇਠ
ਇਹਨਾਂ ਨੂੰ ਪਤਾ ਸਰ ਸਾਰਾ।
ਦਿਖਾਓ, ਦਿਖਾਓ।
ਸਾਡੇ ਤੋਂ ਤੁਸੀਂ ਮਾੜਾ ਜਿਹਾ ਕੋਈ ਕਾਗਜ਼ ਮੰਗੋ, ਅਸੀਂ ਕੱਲ੍ਹ ਨੂੰ ਦਫ਼ਤਰ ਪੇਸ਼ ਕਰ ਦਿੰਦੇ ਹਾਂ।
ਨਹੀਂ ਨਹੀਂ
ਕੋਈ ਕਾਗਜ਼ ਲੈ ਕੇ ਜੇ ਸਰ ਸਾਨੂੰ ਮਾੜਾ ਜਿਹਾ ਇਹਨਾਂ ਵਿੱਚ
ਸਾਡਾ ਰਾਈਟ ਬਣਦਾ ਜੀ।
ਕੋਈ ਰਾਈਟ ਰੂਟ ਨਹੀਂ ਹੈਗਾ, ਸਾਡਾ ਠਾਕਾ ਹੈ, ਧੱਕੇ ਨਾਲ ਤੁਸੀਂ ਵੜੀ ਜਾਂਦੇ ਇੱਥੇ।
ਸਰ, ਕਰਦੇ ਜੀ ਸਰ, ਸਰ ਉਸ ਟਾਈਮ ਦੇ ਦਿੰਦੇ ਸਰ ਸਰ
ਦੋ ਦਿਨ ਦਾ ਟਾਈਮ ਦਿਓ, ਅਸੀਂ ਸਾਰਾ ਆਪਦਾ
ਚਲੋ।
ਕੋਈ ਨਾ ਮਾਰੋ, ਅਸੀਂ ਸਾਹਿਬ ਨਾਲ ਸਾਹਿਬ ਨਾਲ ਲੰਘ ਸਕਦੇ ਹਾਂ। ਕਿੰਨੀ ਕਿੰਨੀ ਜਗ੍ਹਾ ਆਈ ਹੋਈ ਹੈ?
ਸਾਰੀ
ਉਹ ਡੈਰੀ ਹੈ ਜੀ ਸਾਡੀ, ਉਹ ਡੈਰੀ ਹੈ ਜੀ, ਉਹ ਡੈਰੀ ਹੈ ਜੀ ਸਾਡੀ। ਹੋ ਗਈ ਨਾ ਗੱਲ? ਉਹ ਡੈਰੀ ਹੈ ਜੀ ਸਾਡੀ ਤੇ ਸਾਡੇ ਨਾਲ ਧੱਕਾ ਹੋਇਆ ਜੀ, ਹਨਾ? ਉਹ ਸਾਡੀ ਡੈਰੀ ਹੈ ਜੀ, ਠੀਕ ਹੈ ਜੀ। ਉਹ
ਅੱਗੇ ਪੇਸ਼ ਨਹੀਂ ਹੋ ਰਿਹਾ।
ਕੀ ਨਾਮ ਹੈ ਤੁਹਾਡਾ ਤੇ ਕੀ ਮਾਮਲਾ ਹੈ?
ਮੇਰਾ ਨਾਮ ਗੁਰਕੀਰਤ ਸਿੰਘ ਹੈ ਜੀ ਤੇ ਮੇਰਾ ਨਾਮ ਗੁਰਕੀਰਤ ਸਿੰਘ ਹੈ ਜੀ। ਆਹ ਪੱਚੀ ਛੱਤੀ ਨੰਬਰ ਹੈ ਜੀ, ਆਹ ਪੱਚੀ ਚੌਂਤੀ ਪੈਂਤੀ ਨੰਬਰ ਹੈਗਾ ਹਨਾ, ਤੇ ਨਜਾਇਜ਼ ਪੱਚੀ ਤੇਈ ਚੌਵੀ ਕਹਿ ਰਹੇ ਹੈਗੇ, ਨਜਾਇਜ਼ ਕਬਜ਼ਾ ਕਰ ਰਹੇ ਨੇ ਹਨਾ। ਅਸੀਂ ਪਹਿਲਾਂ ਲਵਜੀਤ ਕਲਸੀ ਏਡੀਸੀ ਮੈਡਮ ਨੂੰ ਡਾਕੂਮੈਂਟ ਪੇਸ਼ ਕੀਤੇ ਜੀ, ਅਸੀਂ ਕਰ ਕਰਕੇ ਥੱਕ ਚੁੱਕੇ ਹਾਂ ਡਾਕੂਮੈਂਟ ਪੇਸ਼ ਜੀ। ਇਹਨਾਂ ਨੇ ਸਾਢੇ ਚਾਰ ਲੱਖ ਰੁਪਈਆ ਵੀ ਲਿਆ ਜੀ ਸਾਡੇ ਤੋਂ, ਪੇਮੈਂਟ ਵੀ ਲਈ ਹੈ ਜੀ ਪਹਿਲਾਂ।
ਹੁਣ ਤੁਹਾਡੇ ਵੱਲੋਂ ਕਿਸ ਤਰ੍ਹਾਂ ਆਪ ਕਿਸ ਤਰ੍ਹਾਂ ਰੋਕ ਕੀਤਾ ਜਾਵੇਗਾ?
ਹੁਣ ਜੀ ਇਹ ਦੇਖੋ ਜੀ, ਸਾਡਾ ਸਾਰਾ ਨੁਕਸਾਨ ਆ ਕਰ ਚੁੱਕੇ ਆ। ਆਹ ਵਿਚਾਲੜਾ ਪਲਾਟ ਕਿਉਂ ਛੱਡ ਰਹੇ ਆ ਸਾਡੀ? ਇਹ ਇਹਨਾਂ ਨੇ ਰਕਵਾਇਆ, ਧੱਕੇ ਨਾਲ ਰਕਵਾਇਆ। ਹਾਂਜੀ, ਇਹ ਪਲਾਟ ਰਕਵਾਇਆ ਹੋਇਆ ਜੀ ਇਹਨਾਂ ਨੇ।
ਹੁਣ ਕੋਰਟ ਦਾ ਰੁਖ ਕੀਤਾ ਜਾਊ ਕਿਸ ਤਰ੍ਹਾਂ ਦੀ?
ਹਾਂਜੀ, ਅਸੀਂ ਬਾਈ ਨੇਮ ਇਹਨਾਂ ਦਾ ਸਾਰਾ ਕੁਝ ਕਰਾਂਗੇ ਜੀ, ਐਸਡੀਓ ਸਾਹਿਬ ਦਾ ਤੇ ਜੋ ਵੀ ਆਏ ਨੇ ਇੱਥੇ ਧੱਕੇ ਨਾਲ ਇਹਨਾਂ ਨੇ ਪੇਮੈਂਟ ਲਈ ਸੀ, ਬਾਈ ਨੇਮ ਕਰਾਂਗੇ।
ਕਿੱਥੇ ਕਰੋਗੇ ਬਾਈ?
ਹਾਈ ਕੋਰਟ 'ਚ ਕਰਾਂਗੇ ਸਰ।
ਸਰ, ਮੇਰਾ ਨਾਮ ਇਕਵਿੰਦਰ ਸਿੰਘ ਹੈ। ਮੈਂ ਇਹ ਕਲੇਮੈਂਟ ਦਾ ਅਹ, ਮਤਲਬ ਰਿਲੇਟਿਵ ਹਾਂ ਸਰ। ਮੈਂ ਇਹ ਕਹਿਣਾ ਚਾਹੁੰਦੇ ਸੀ ਅਸੀਂ ਵੀ ਇਹ ਸਾਡਾ ਜਿਹੜਾ ਕਲੇਮ ਹੈ ਸਰ, ਉਹਨੂੰ ਚੈੱਕ ਵੀ ਨਹੀਂ ਕਰ ਰਹੇ ਸਰ। ਉਹ ਹੋਰ ਨੰਬਰ ਹੈ ਜਿਹੜਾ ਸਰ, ਖਸਰਾ ਨੰਬਰ ਹੋਰ ਹੈ, ਉਸ ਖਸਰੇ ਨੰਬਰ ਦੇ ਉੱਪਰ ਇਸ ਤੇ ਕਾਰਵਾਈ ਹੋ ਰਹੀ ਹੈ। ਜਿਹੜਾ ਪਲਾਟ ਨੰਬਰ ਦਾ ਖਸਰਾ ਨੰਬਰ ਹੀ ਹੋਰ ਹੈ।
ਤੁਹਾਡਾ ਕਿੰਨਾ ਨੰਬਰ ਖਸਰਾ ਨੰਬਰ ਹੈ?
ਸਾਡਾ ਪੱਚੀ ਚੌਂਤੀ ਨੰਬਰ ਖਸਰਾ ਨੰਬਰ ਹੈ।
ਪੱਚੀ
ਕਾਰਵਾਈ ਉਹਨਾਂ ਦਾ ਕਹਿਣਾ ਸਾਡੇ ਵੱਲੋਂ ਤੇਈ ਚੌਵੀ ਤੇ ਕੀਤੀ ਜਾ ਰਹੀ ਹੈ।
ਤੇ ਸਰ, ਪੱਚੀ ਚੌਂਤੀ ਸਾਡਾ ਸਰ ਗਲਤ ਹੈ ਜੀ, ਉਹ ਗਲਤ ਹੈ, ਇਹ ਹੋਰ ਹੈ, ਇਹ ਪ੍ਰਾਪਰਟੀ ਹੋਰ ਹੈ ਸਰ। ਨਾਲ ਦੀ ਪ੍ਰਾਪਰਟੀ ਹੈ ਜਿਹੜੀ, ਉਹਦੇ ਖਿਲਾਫ ਕੋਈ ਐਕਸ਼ਨ ਨਹੀਂ ਲਿਆ ਜਾ ਰਿਹਾ, ਉਹ ਪ੍ਰਾਪਰਟੀ ਹੋਰ ਹੈ ਸਰ।
ਸਰ, ਕੀ ਨਾਮ ਹੈ ਤੁਹਾਡਾ?
ਅਹ ਜਗਦੀਪ ਸਿੰਘ।
ਕੀ ਕਹਿਣਾ ਚਾਹੁੰਦੇ ਤੁਸੀਂ?
ਅਸੀਂ ਸਾਰੇ ਸੁ- ਜ਼ਮੀਨ ਸਾਡੀ ਹੈ ਸਰ। ਹਾਈ ਕੋਰਟ ਸਾਡਾ ਕੇਸ ਚੱਲੀ ਜਾਂਦਾ, ਸੁਪਰੀਮ ਕੋਰਟ ਚੋਂ ਇਹ ਹਾਰ ਕੇ ਆਏ ਹੋਏ ਹੈ ਤੇ ਡਿਵਾਈਨ ਇਨਕਲੇਵ 'ਚ ਜਗ੍ਹਾ ਆਂਦੀ ਹੈ। ਸਾਡਾ ਪਿੱਛੇ ਸਾਰਾ ਡਿਵਾਈਨ ਇਨਕਲੇਵ ਕੱਟਿਆ ਹੋਇਆ ਹੈ। ਦੋ ਬ੍ਰਦਰ ਨੂੰ ਮਿਲ ਗਈ, ਚਾਰ ਬ੍ਰਦਰ ਹੈ ਗੋਪੀ ਰਾਮ ਦੇ, ਚਾਰਾਂ ਚੋਂ ਦੋਵਾਂ ਦੀ ਜ਼ਮੀਨ ਰਹਿ ਗਈ ਸਾਰੇ।
ਤੁਹਾਡਾ ਕਿੰਨਾ ਖਸਰਾ ਨੰਬਰ ਹੈ?
ਸਾਡਾ ਪ- ਪੱਚੀ ਸੌ ਚੌਂਤੀ, ਪੱਚੀ ਸੌ ਪੈਂਤੀ ਸਰ।
ਉਹ ਤਾਂ ਕਹਿੰਦੇ ਤੇਈ ਚੌਵੀ ਨੰਬਰ ਹੈ।
ਨਹੀਂ, ਤੇਈ ਚੌਵੀ ਨਹੀਂ ਸਰ, ਪੱਚੀ ਚੌਂਤੀ ਹੈ, ਪੱਚੀ ਪੈਂਤੀ ਹੈ ਸਾਰੇ।
ਉਹ ਡਾਇਰੀ ਹੈ ਜੀ ਮੌਜੂਦਾ।
ਡਾਇਰੀ ਸਾਡੇ ਕੋਲ ਆ, ਸਾਰੇ ਸਬੂਤ ਪਏ ਆ ਸਰ। ਆਹ ਦੇਖੋ, ਡਾਇਰੀ ਦੇ ਬਿਲਕੁਲ ਅਵਾਰਡ ਹੋਏ ਹੋਏ ਆ ਸਾਰੇ ਜਿਹੜੇ ਇਹਨਾਂ ਕੋਲ। ਹਾਂਜੀ।
ਕਿੰਨੇ ਨੰਬਰ ਦੇ ਹੈ? ਢਾਹ ਕਿੰਨੇ ਨੰਬਰ ਦੇ?
ਢਾਹ ਚੌਂਤੀ ਪੈਂਤੀ ਢਾਰੇ ਸਾਰੇ ਖਸਰਾ ਨੰਬਰ।
ਇਹ ਆਰੇ ਡਾਕੂਮੈਂਟ ਲੈ ਕੇ
ਕਿਹੜੀ ਜਗ੍ਹਾ ਤੇ?
ਇਹ B D A the phase three ਦੇ ਵਿੱਚ ਜਗ੍ਹਾ ਹੈਗੀ ਹੈ ਜੀ, ਪਲਾਟ ਨੰਬਰ ਦੋ ਸੌ ਬਾਈ ਤੇਈ ਹੈਗੇ ਨੇ ਤੇ ਜਿਨ੍ਹਾਂ ਤੇ ਇਹਨਾਂ ਨੇ ਕੰਧ ਕੱਢ ਕੇ ਨਜਾਇਜ਼ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਸੀਗੀ, ਉਹ B D A ਦੇ ਚਿੱਠੀ ਆਈ ਸੀ ਡੀ ਸਾਹਿਬ ਨੂੰ, ਤਾਂ ਅੱਜ ਉਹ ਅਸੀਂ ਹਟਾਉਣ ਆਏ ਹੈਗੇ ਨਜਾਇਜ਼ ਕਬਜ਼ਾ ਜੀ।
ਉਹਨਾਂ ਦਾ ਕਹਿਣਾ ਵੀ ਇਹ ਸਾਰਾ ਮਾਮਲਾ ਜਿਹੜਾ ਕੋਰਟ ਦੇ ਵਿੱਚ ਕੁਐਸ਼ ਹੋ ਚੁੱਕਿਆ ਹੈ।
ਕੋਈ ਕੁਐਸ਼ ਨਹੀਂ ਹੋਇਆ ਜੀ, ਸਾਡੇ ਹੱਕ ਤੇ ਸਾਡੀ ਮਾਲਕੀ ਹੈਗੀ। ਐ ਤਾਂ ਫਿਰ ਸਾਡਾ ਜਿਹੜਾ ਫੇਜ਼ ਥ੍ਰੀ ਹੈਗਾ ਸਾਰਾ ਹੀ ਕੁਐਸ਼ ਹੋ ਕੇ ਤੇ ਲੋਕ ਅਹ, ਆਪਦੇ ਕਬਜ਼ੇ ਕਰਨਗੇ, ਐ ਨਹੀਂ ਹੁੰਦਾ ਹੁੰਦਾ। ਇਹ ਜੋ ਕਾਨੂੰਨੀ ਕਾਰਵਾਈ ਐਕੁਜੀਸ਼ਨ ਹੋਈ ਵੀ ਆ, ਅਵਾਰਡ ਹੋਏ ਹੋਏ ਨੇ, ਪੈਸੇ ਬਣੇ ਹੋਏ ਨੇ, ਪੈਸੇ ਚੱਕੇ ਹੋਏ ਨੇ ਲੋਕਾਂ ਨੇ। ਹਾਂਜੀ।